ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਐਮਨਾਬਾਦ ਸ਼ਹਿਰ ਵਿਖੇ ਪਹੁੰਚੇ। ਐਮਨਾਬਾਦ ਸ਼ਹਿਰ ਦੇ ਵਿੱਚ ਇੱਕ ਭਾਈ ਲਾਲੋ ਨਾਮ ਦਾ ਵਿਅਕਤੀ ਰਹਿੰਦਾ ਸੀ, ਜਿਹੜਾ ਕਿ ਲੱਕੜ ਦਾ ਕੰਮ ਕਰਦਾ ਸੀ। ਭਾਈ ਲਾਲੋ ਆਪਣੇ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਦਾਨ ਵਿੱਚ ਦੇ ਦਿੰਦਾ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਭਾਈ ਲਾਲੋ ਦੇ ਘਰ ਦੇ ਦਰਵਾਜ਼ੇ ਕੋਲ ਖਲੋ ਗਏ ਤੇ ਸੱਚ ਕਰਤਾਰ ਦਾ ਹੋਕਾ ਦੇਣ ਲੱਗੇ। ਭਾਈ ਲਾਲੋ ਉਸ ਵੇਲੇ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਸੀ। ਸੱਚ ਕਰਤਾਰ ਦੀ ਆਵਾਜ਼ ਸੁਣ ਕੇ ਉਹ ਜਲਦੀ ਜਲਦੀ ਬਾਹਰ ਆਇਆ ਤੇ ਉਸਨੇ ਵੇਖਿਆ ਕਿ ਦੋ ਪਰਦੇਸੀ ਜਿਹੇ ਸਾਧੂ ਉਸਦੇ ਘਰ ਦੇ ਬਾਹਰ ਖੜ੍ਹੇ ਸਨ। ਤਾਂ ਭਾਈ ਲਾਲੋ ਉਹਨਾਂ ਦੋਨਾਂ ਜਣਿਆਂ ਨੂੰ ਆਪਣੇ ਘਰ ਦੇ ਅੰਦਰ ਲੈ ਆਇਆ। ਅੰਦਰ ਲਿਆ ਕੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਇੱਕ ਸਧਾਰਨ ਮੰਜੇ ਤੇ ਬਿਠਾ ਦਿੱਤਾ ਤੇ ਆਪ ਰਸੋਈ ਵਿੱਚ ਭੋਜਨ ਤਿਆਰ ਕਰਨ ਲਈ ਚਲਾ ਗਿਆ। ਭੋਜਨ ਤਿਆਰ ਕਰਨ ਤੋਂ ਬਾਅਦ ਭਾਈ ਲਾਲੋ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਭੋਜਨ ਤਿਆਰ ਹੈ, ਜੇ ਤੁਸੀਂ ਰਸੋਈ ਵਿੱਚ ਬੈਠ ਕੇ ਭੋਜਨ ਛਕ ਲਵੋ। ਤੇ ਗੁਰੂ ਜੀ ਨੇ ਕਿਹਾ ਕਿ ਭਾਈ ਲਾਲੋ ਸਾਡੇ ਲਈ ਹਰ ਥਾਂ ਪਵਿੱਤਰ ਹੈ, ਤੁਸੀਂ ਭੋਜਨ ਇੱਥੇ ਹੀ ਲੈ ਆਵੋ। ਗੁਰੂ ਜੀ ਦੇ ਹੁਕਮਾਂ ਅਨੁਸਾਰ ਭਾਈ ਲਾਲੋ ਨੇ ਗੁਰੂ ਜੀ ਤੇ ਭਾਈ ਮਰਦਾਨੇ ਦੇ ਹੱਥ ਸੁੱਚੇ ਕਰਵਾਏ ਤੇ ਫਿਰ ਤਿਆਰ ਕੀਤਾ ਹੋਇਆ ਭੋਜਨ ਉਹਨਾਂ ਦੇ ਸਾਹਮਣੇ ਪਰੋਸ ਦਿੱਤਾ। ਸਧਾਰਨ ਜਿਹੀ ਰੋਟੀ ਨੂੰ ਵੇਖ ਕੇ ਭਾਈ ਮਰਦਾਨਾ ਸੋਚਾਂ ਵਿੱਚ ਪੈ ਗਿਆ, ਪਤਾ ਨਹੀਂ ਇਸ ਰੋਟੀ ਦਾ ਸਵਾਦ ਕਿਸ ਤਰ੍ਹਾਂ ਹੋਵੇਗਾ। ਜਦੋਂ ਭਾਈ ਮਰਦਾਨੇ ਨੇ ਉਹ ਰੋਟੀ ਖਾਣੀ ਸ਼ੁਰੂ ਕੀਤੀ ਤਾਂ ਉਸ ਨੂੰ ਰੋਟੀ ਵਿੱਚੋਂ ਅੰਮ੍ਰਿਤ ਦਾ ਸਵਾਦ ਆਉਣ ਲੱਗਾ। ਰੋਟੀ ਖਾਣ ਤੋਂ ਬਾਅਦ ਭਾਈ ਮਰਦਾਨਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਵੇਖਣ ਨੂੰ ਤਾਂ ਇਹ ਰੋਟੀ ਸਧਾਰਨ ਜਿਹੀ ਲੱਗ ਰਹੀ ਸੀ, ਪਰ ਪਤਾ ਨਹੀਂ ਕਿਉਂ ਜਦੋਂ ਮੈਂ ਰੋਟੀ ਖਾ ਰਿਹਾ ਸੀ ਤਾਂ ਰੋਟੀ ਵਿੱਚੋਂ ਮੈਨੂੰ ਅੰਮ੍ਰਿਤ ਦਾ ਸਵਾਦ ਆ ਰਿਹਾ ਸੀ, ਇਸ ਵਿੱਚ ਕੀ ਪਾਇਆ ਹੋਇਆ ਹੈ? ਤਾਂ ਗੁਰੂ ਜੀ ਨੇ ਭਾਈ ਮਰਦਾਨੇ ਦੀ ਗੱਲ ਦਾ ਉੱਤਰ ਦਿੱਤਾ ਕਿ ਮਰਦਾਨਿਆ, ਇਹ ਰੋਟੀ ਹੱਕ ਹਲਾਲ ਕਮਾਈ ਦੀ ਸੀ ਤੇ ਇਸ ਰੋਟੀ ਦਾ ਸਵਾਦ ਦੁਨਿਆਵੀ ਪਦਾਰਥਾਂ ਦੇ ਸਵਾਦਾਂ ਤੋਂ ਉੱਪਰ ਹੈ। ਤੀਜੇ ਦਿਨ ਜਦੋਂ ਗੁਰੂ ਜੀ ਜਾਣ ਲਈ ਤਿਆਰ ਹੋਏ ਤਾਂ ਭਾਈ ਲਾਲੋ ਨੇ ਬੇਨਤੀ ਕਰਕੇ ਉਹਨਾਂ ਨੂੰ ਇੱਕ ਮਹੀਨੇ ਵਾਸਤੇ ਹੋਰ ਆਪਣੇ ਕੋਲ ਰੱਖ ਲਿਆ। ਤਾਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਭਾਈ ਲਾਲੋ ਦੇ ਘਰ ਠਹਿਰ ਗਏ। ਉਹਨਾਂ ਦਿਨਾਂ ਵਿੱਚ ਐਮਨਾਬਾਦ ਸ਼ਹਿਰ ਦਾ ਚੌਧਰੀ ਮਲਕ ਭਾਗੋ ਹੁੰਦਾ ਸੀ ਤੇ ਮਲਕ ਭਾਗੋ ਨੇ ਬ੍ਰਹਮ ਭੋਜ ਕਰਕੇ ਸਭ ਖੱਤਰੀਆਂ, ਬ੍ਰਾਹਮਣਾਂ ਤੇ ਸਾਧੂ ਫਕੀਰਾਂ ਨੂੰ ਭੋਜਨ ਛਕਣ ਲਈ ਸੱਦਾ ਦਿੱਤਾ ਤੇ ਮਲਕ ਭਾਗੋ ਦੇ ਸੱਦੇ ਉੱਤੇ ਸਾਰੇ ਜਣੇ ਭੋਜਨ ਛਕਣ ਲਈ ਚਲੇ ਗਏ, ਪਰ ਸਿਰਫ ਇੱਕ ਸ੍ਰੀ ਗੁਰੂ ਨਾਨਕ ਦੇਵ ਜੀ ਸਨ ਜਿਹੜੇ ਭੋਜਨ ਛਕਣ ਲਈ ਨਹੀਂ ਗਏ। ਜਦੋਂ ਮਲਕ ਭਾਗੋ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਸਾਧੂ ਉਹਨਾਂ ਦੇ ਸੱਦੇ ਉੱਤੇ ਨਹੀਂ ਆਇਆ, ਤਾਂ ਮਲਕ ਭਾਗੋ ਨੂੰ ਆਪਣਾ ਨਿਰਾਦਰ ਮਹਿਸੂਸ ਹੋਇਆ ਤੇ ਉਹ ਆਪ ਚੱਲ ਕੇ ਭਾਈ ਲਾਲੋ ਦੇ ਘਰ ਪਹੁੰਚ ਗਿਆ।
ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਸੰਤ ਜੀ, ਤੁਸੀਂ ਇੱਕ ਸ਼ੂਦਰ ਦੇ ਘਰ ਵਿੱਚ ਰਹਿ ਰਹੇ ਹੋ ਤੇ ਸ਼ੂਦਰ ਦੇ ਹੱਥਾਂ ਦੀਆਂ ਬਣੀਆਂ ਹੋਈਆਂ ਸੁੱਕੀਆਂ ਰੋਟੀਆਂ ਖਾ ਰਹੇ ਹੋ, ਪਰ ਜਦੋਂ ਮੈਂ ਤੁਹਾਨੂੰ ਭੋਜਨ ਲਈ ਸੱਦਾ ਦਿੱਤਾ ਤੇ ਤੁਸੀਂ ਮੇਰੇ ਜਿਹੇ ਉੱਚ ਜਾਤੀ ਵਾਲੇ ਤੇ ਮੇਰੇ ਚੰਗੇ ਚੋਖੇ ਪਕਵਾਨਾਂ ਨੂੰ ਖਾਣ ਤੋਂ ਨਾਂਹ ਕਰ ਦਿੱਤੀ। ਮੈਨੂੰ ਦੱਸੋ, ਤੁਸੀਂ ਇਸ ਤਰ੍ਹਾਂ ਕਿਉਂ ਕੀਤਾ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦਿਆਂ ਹੋਇਆਂ ਮਲਕ ਭਾਗੋ ਨੂੰ ਜਵਾਬ ਦਿੱਤਾ ਕਿ ਮਲਕ ਭਾਗੋ, ਜਿਹੜਾ ਭਾਈ ਲਾਲੋ ਹੈ ਉਹ ਹੱਕ ਹਲਾਲ ਦੀ ਕਮਾਈ ਕਰਦਾ ਹੈ ਤੇ ਹੱਕ ਹਲਾਲ ਦੀ ਕਮਾਈ ਦੁੱਧ ਦੇ ਸਮਾਨ ਹੁੰਦੀ ਹੈ, ਪਰ ਤੇਰੀ ਕਮਾਈ ਜ਼ੋਰ ਜ਼ੁਲਮ ਦੀ ਕਮਾਈ ਹੈ ਤੇ ਤੇਰਾ ਜ਼ੋਰ ਜ਼ੁਲਮ ਦੀ ਕਮਾਈ ਨਾਲ ਤਿਆਰ ਕੀਤਾ ਹੋਇਆ ਭੋਜਨ ਲਹੂ ਦੇ ਸਮਾਨ ਹੈ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਮਲਕ ਭਾਗੋ ਨੂੰ ਗੁੱਸਾ ਆ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਤੁਹਾਨੂੰ ਸਬੂਤ ਕਰਨਾ ਪਵੇਗਾ ਕਿ ਮੇਰੀ ਕਮਾਈ ਦਾ ਭੋਜਨ ਲਹੂ ਦੇ ਸਮਾਨ ਹੈ ਤੇ ਇਸ ਸ਼ੂਦਰ ਦਾ ਭੋਜਨ ਦੁੱਧ ਦੇ ਸਮਾਨ ਹੈ। ਇਸ ਗੱਲ ਦਾ ਸਬੂਤ ਦੇਣ ਵਾਸਤੇ ਗੁਰੂ ਜੀ ਨੇ ਮਲਕ ਭਾਗੋ ਨੂੰ ਕਿਹਾ ਕਿ ਤੂੰ ਆਪਣੇ ਸ਼ਾਹੀ ਭੋਜਨ ਪਕਵਾਨ ਦਾ ਥਾਲ ਮੇਰੇ ਕੋਲ ਲਿਆ, ਤੇ ਦੂਸਰੇ ਪਾਸੇ ਭਾਈ ਲਾਲੋ ਨੂੰ ਵੀ ਕਿਹਾ ਕਿ ਤੂੰ ਵੀ ਦੌੜ ਕੇ ਜਾ ਤੇ ਆਪਣੇ ਘਰ ਦੀ ਰੋਟੀ ਮੇਰੇ ਕੋਲ ਲੈ ਕੇ ਆ। ਦੋਨਾਂ ਜਣਿਆਂ ਨੇ ਆਪੋ ਆਪਣੀ ਰੋਟੀ ਦੀਆਂ ਥਾਲੀਆਂ ਗੁਰੂ ਜੀ ਦੇ ਸਾਹਮਣੇ ਰੱਖ ਦਿੱਤੀਆਂ। ਮਲਕ ਭਾਗੋ ਦੀ ਸ਼ਾਹੀ ਥਾਲੀ ਵਿੱਚ ਪੂੜੀਆਂ ਪਈਆਂ ਹੋਈਆਂ ਸਨ ਤੇ ਭਾਈ ਲਾਲੋ ਦੀ ਥਾਲੀ ਵਿੱਚ ਰੁੱਖੀ ਮਿੱਸੀ ਰੋਟੀ ਪਈ ਹੋਈ ਸੀ, ਤੇ ਗੁਰੂ ਜੀ ਨੇ ਇੱਕ ਹੱਥ ਵਿੱਚ ਮਲਕ ਭਾਗੋ ਦੀਆਂ ਪੂੜੀਆਂ ਨੂੰ ਫੜ ਲਿਆ ਤੇ ਦੂਸਰੇ ਹੱਥ ਵਿੱਚ ਭਾਈ ਲਾਲੋ ਦੀ ਰੁੱਖੀ ਮਿੱਸੀ ਰੋਟੀ ਨੂੰ ਫੜ ਲਿਆ ਤੇ ਆਪਣੀਆਂ ਦੋਨੋਂ ਹੱਥਾਂ ਦੀਆਂ ਮੁੱਠੀਆਂ ਨੂੰ ਘੁੱਟ ਦਿੱਤਾ। ਜਿਵੇਂ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਹੱਥਾਂ ਦੀਆਂ ਮੁੱਠੀਆਂ ਨੂੰ ਘੁੱਟਿਆ ਤੇ ਲੋਕਾਂ ਨੇ ਵੇਖਿਆ ਕਿ ਜਿਹੜੀਆਂ ਮਲਕ ਭਾਗੋ ਦੀਆਂ ਪੂੜੀਆਂ ਸਨ, ਉਹਨਾਂ ਵਿੱਚੋਂ ਖੂਨ ਦੀ ਧਾਰ ਨਿਕਲਣੀ ਸ਼ੁਰੂ ਹੋ ਗਈ ਤੇ ਜਿਹੜੀ ਭਾਈ ਲਾਲੋ ਦੀ ਰੁੱਖੀ ਮਿੱਸੀ ਰੋਟੀ ਸੀ, ਉਸ ਵਿੱਚ ਦੁੱਧ ਦੀ ਧਾਰ ਵਗਣ ਲੱਗ ਪਈ। ਜਿਹੜੇ ਵੀ ਲੋਕ ਗੁਰੂ ਜੀ ਦੇ ਇਸ ਕੌਤਕ ਨੂੰ ਵੇਖ ਰਹੇ ਸਨ, ਉਹ ਹੈਰਾਨ ਤੇ ਪਰੇਸ਼ਾਨ ਹੋ ਗਏ ਤੇ ਗੁਰੂ ਜੀ ਨੇ ਮਲਕ ਭਾਗੋ ਨੂੰ ਕਿਹਾ ਕਿ ਤੇਰਾ ਭੋਜਨ ਗਰੀਬਾਂ ਦਾ ਲਹੂ ਚੂਸ ਕੇ ਤਿਆਰ ਕੀਤਾ ਹੋਇਆ ਹੈ ਤੇ ਇਹ ਭੋਜਨ ਦੂਸਰਿਆਂ ਦਾ ਹੱਕ ਜ਼ੋਰ ਜ਼ਬਰਦਸਤੀ ਲੈ ਕੇ ਤਿਆਰ ਕੀਤਾ ਹੈ, ਪਰ ਭਾਈ ਲਾਲੋ ਦੀ ਰੋਟੀ ਹੱਕ ਹਲਾਲ ਤੇ ਦਸਾਂ ਨੋਹਾਂ ਦੀ ਕਿਰਤ ਨਾਲ ਬਣੀ ਹੋਈ ਹੈ। ਭਾਈ ਲਾਲੋ ਦਸਾਂ ਨੋਹਾਂ ਦੀ ਕਮਾਈ ਕਰਦਾ ਹੈ ਤੇ ਵੰਡ ਕੇ ਛਕਦਾ ਹੈ। ਭਾਈ ਲਾਲੋ ਦੀ ਰੋਟੀ ਪਵਿੱਤਰ ਹੈ। ਗੁਰੂ ਨਾਨਕ ਦੇਵ ਜੀ ਦਾ ਇਹ ਕੌਤਕ ਵੇਖ ਕੇ ਤੇ ਉਹਨਾਂ ਦੇ ਉਪਦੇਸ਼ ਸੁਣ ਕੇ ਮਲਕ ਭਾਗੋ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ ਕਿ ਗੁਰੂ ਜੀ, ਮੇਰੇ ਪਿਛਲੇ ਪਾਪਾਂ ਤੇ ਗੁਨਾਹ ਨੂੰ ਮਾਫ਼ ਕਰ ਦਿਓ ਤੇ ਹੁਣ ਮੈਂ ਤੁਹਾਡੇ ਦੱਸੇ ਹੋਏ ਮਾਰਗ ਤੇ ਚੱਲਾਂਗਾ, ਕਿਸੇ ਦਾ ਪਰਾਇਆ ਧਨ ਨਹੀਂ ਖੋਹਾਂਗਾ, ਦਸਾਂ ਨੋਹਾਂ ਦੀ ਕਿਰਤ ਕਰਾਂਗਾ ਤੇ ਵੰਡ ਕੇ ਛਕਾਂਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਚੰਗੇ ਮਾਰਗ ਤੇ ਚੱਲਣ ਦਾ ਆਸ਼ੀਰਵਾਦ ਦਿੱਤਾ ਤੇ ਲੋਕਾਂ ਦੇ ਕਲਿਆਣ ਲਈ ਅਗਾਂਹ ਵੱਲ ਚੱਲ ਪਏ। ਸਤਿਨਾਮ ਸ੍ਰੀ ਵਾਹਿਗੁਰੂ।